ਮੈਨੂੰ ਆਪਦੇ ਆਪ ਤੇ ਬਹੁਤ ਮਾਣ ਆ ਕਿ ਮੈਂ ਪੰਜਾਬ ਦੇ ਵਿੱਚ ਪੈਦਾ ਹੋਇਆ ਤੇ ਸਿੱਖਾਂ ਦੇ ਘਰੇ ਪੈਦਾ ਹੋਇਆ। ਮੇਰੀ 84 ਲੱਖ ਜੂਨਾਂ ਮੇਰੀਆਂ ਭੁਗਤੀਆਂ ਗਈਆਂ। ਹਾਂ, ਹਾਂਸੀ ਮਾਰੇ ਗੁਰੂ ਘਰ ਦੇ ਬਾਹਰ ਗੁਰੂ ਅਰਜਨ ਦੇਵ ਜੀ ਦੇ ਦਿਹਾੜੇ ਤੇ ਲੰਗਰ ਦੀ ਸੇਵਾ ਤੇ ਛਬੀਲ ਲੱਗੀ ਵੀ ਆ। ਆਪਾਂ ਜਿੱਥੇ ਮਰਜ਼ੀ ਵਗ ਜਾਈਏ, ਦੁਨੀਆ ਦੇ ਕੋਨਿਆਂ ਤੇ ਪੰਜਾਬੀ ਨੇ ਤੇ ਪੰਜਾਬੀਆਂ ਦੇ ਗੁਰੂਆਂ ਦੇ ਗੁਰੂ ਘਰ ਬਣਾਏ ਹੋਏ ਨੇ ਤੇ ਗੁਰੂਆਂ ਦੇ ਦਿਹਾੜਿਆਂ ਤੇ ਜ਼ਰੂਰ ਲੰਗਰ ਦੀ ਸੇਵਾ ਚੱਲਦੀ ਆ। ਆਹ ਦੇਖੋ, ਇੱਥੇ ਅੰਸ਼ੀ ਮਾਰੇ ਲੰਗਰ ਲੱਗਿਆ ਹੋਇਆ, ਛਬੀਲ ਤੇ ਦੇਗ ਤੇ ਛੋਲਿਆਂ ਦਾ ਲੰਗਰ ਚੱਲਦਾ ਗਾ। ਤੇ ਇੱਕ ਪੰਜਾਬ ਦੇ ਲੋਕ ਹੀ ਨੇ ਜਿਹੜੇ ਦੁਨੀਆ ਦੇ ਕੋਨਿਆਂ ਤੇ ਵੀ ਕਰੋੜਾਂ ਰੁਪਈਆਂ ਦੇ ਲੰਗਰ ਲਾ ਦਿੰਦੇ ਨੇ, ਤੇ ਬਾਕੀ ਕਿਤੇ ਹੋਰ ਵਗ ਜਾਓ, ਮੰਗੀ ਹੋਈ 20 ਰੁਪਏ ਦੀ ਬੋਤਲ ਨਹੀਂ ਦਿੰਦੇ। ਮੈਨੂੰ ਬਹੁਤ ਮਾਣ ਆ ਆਪਦੇ ਆਪ ਤੇ, ਮੈਂ ਬਹੁਤ ਖੁਸ਼ ਹਾਂ ਵੀ ਮੈਂ ਪੰਜਾਬ ਦੇ ਵਿੱਚ ਪੈਦਾ ਹੋਇਆ, ਇੰਨੀ ਸੋਹਣੀ ਸਟੇਟ 'ਚ ਪੈਦਾ ਹੋਇਆ, ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਆ ਜਿਹੜੀ, ਜਿੱਥੇ ਦੇ ਇੰਨੇ ਦਲਿਆ, ਜਿਨ੍ਹਾਂ ਦੇ ਇੰਨੇ ਦਿਲ ਦਰਿਆ ਨੇ ਲੋਕਾਂ ਦੇ, ਵੀ ਜਿੱਥੇ ਵੀ ਕੁਛ ਹੁੰਦਾ ਉੱਥੇ ਲੰਗਰ ਲਾ ਦਿੰਦੇ ਨੇ, ਆਪਦੇ ਗੁਰੂਆਂ ਦੇ ਦਿਹਾੜਿਆਂ ਤੇ ਲੰਗਰ ਲਾ ਦਿੰਦੇ ਨੇ। ਆਹ ਦੇਖ ਲਓ, ਆਹ ਹੰਸੀ ਮਹਾਰਾਜ ਦਾ ਗੁਰੂ ਘਰ ਹੈਗਾ, ਜਿੱਥੇ ਛਬੀਲ ਲੱਗੀ ਵੀ ਹੈਗੀ। ਬਾਕੀ ਤੁਹਾਨੂੰ ਬਾਕੀ ਲੋਕਾਂ ਦਾ ਤਾਂ ਪਤਾ ਹੀ ਆ ਵੀ ਜਿਹੜੇ 10 ਰੁਪਏ ਦਾ ਪਾਣੀ ਦੀ ਬੋਤਲ ਵੀ ਨਹੀਂ ਦੇ ਸਕਦੇ, ਲੁੱਟਣ ਲੱਗ ਜਾਂਦੇ ਨੇ। ਮੈਨੂੰ ਆਪਦੇ ਆਪ ਤੇ ਬਹੁਤ ਮਾਣ ਆ ਕਿ ਮੈਂ ਪੰਜਾਬ ਦੇ ਵਿੱਚ ਪੈਦਾ ਹੋਇਆ ਤੇ ਸਿੱਖਾਂ ਦੇ ਘਰੇ ਪੈਦਾ ਹੋਇਆ। ਮੇਰੀ 84 ਲੱਖ ਜੂਨਾਂ ਮੇਰੀਆਂ ਭੁਗਤੀਆਂ ਗਈਆਂ। ਹਾਂ, ਹਾਂਸੀ ਮਾਰੇ ਗੁਰੂ ਘਰ ਦੇ ਬਾਹਰ ਗੁਰੂ ਅਰਜਨ ਦੇਵ ਜੀ ਦੇ ਦਿਹਾੜੇ ਤੇ ਲੰਗਰ ਦੀ ਸੇਵਾ ਤੇ ਛਬੀਲ ਲੱਗੀ ਵੀ ਆ। ਆਪਾਂ ਜਿੱਥੇ ਮਰਜ਼ੀ ਵਗ ਜਾਈਏ, ਦੁਨੀਆ ਦੇ ਕੋਨਿਆਂ ਤੇ ਪੰਜਾਬੀ ਨੇ ਤੇ ਪੰਜਾਬੀਆਂ ਦੇ ਗੁਰੂਆਂ ਦੇ ਗੁਰੂ ਘਰ ਬਣਾਏ ਹੋਏ ਨੇ ਤੇ ਗੁਰੂਆਂ ਦੇ ਦਿਹਾੜਿਆਂ ਤੇ ਜ਼ਰੂਰ ਲੰਗਰ ਦੀ ਸੇਵਾ ਚੱਲਦੀ ਆ। ਆਹ ਦੇਖੋ, ਇੱਥੇ ਅੰਸ਼ੀ ਮਾਰੇ ਲੰਗਰ ਲੱਗਿਆ ਹੋਇਆ, ਛਬੀਲ ਤੇ ਦੇਗ ਤੇ ਛੋਲਿਆਂ ਦਾ ਲੰਗਰ ਚੱਲਦਾ ਗਾ। ਤੇ ਇੱਕ ਪੰਜਾਬ ਦੇ ਲੋਕ ਹੀ ਨੇ ਜਿਹੜੇ ਦੁਨੀਆ ਦੇ ਕੋਨਿਆਂ ਤੇ ਵੀ ਕਰੋੜਾਂ ਰੁਪਈਆਂ ਦੇ ਲੰਗਰ ਲਾ ਦਿੰਦੇ ਨੇ, ਤੇ ਬਾਕੀ ਕਿਤੇ ਹੋਰ ਵਗ ਜਾਓ, ਮੰਗੀ ਹੋਈ 20 ਰੁਪਏ ਦੀ ਬੋਤਲ ਨਹੀਂ ਦਿੰਦੇ। ਮੈਨੂੰ ਬਹੁਤ ਮਾਣ ਆ ਆਪਦੇ ਆਪ ਤੇ, ਮੈਂ ਬਹੁਤ ਖੁਸ਼ ਹਾਂ ਵੀ ਮੈਂ ਪੰਜਾਬ ਦੇ ਵਿੱਚ ਪੈਦਾ ਹੋਇਆ, ਇੰਨੀ ਸੋਹਣੀ ਸਟੇਟ 'ਚ ਪੈਦਾ ਹੋਇਆ, ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਆ ਜਿਹੜੀ, ਜਿੱਥੇ ਦੇ ਇੰਨੇ ਦਲਿਆ, ਜਿਨ੍ਹਾਂ ਦੇ ਇੰਨੇ ਦਿਲ ਦਰਿਆ ਨੇ ਲੋਕਾਂ ਦੇ, ਵੀ ਜਿੱਥੇ ਵੀ ਕੁਝ ਹੁੰਦਾ ਉੱਥੇ ਲੰਗਰ ਲਾ ਦਿੰਦੇ ਨੇ, ਆਪਦੇ ਗੁਰੂਆਂ ਦੇ ਦਿਹਾੜਿਆਂ ਤੇ ਲੰਗਰ ਲਾ ਦਿੰਦੇ ਨੇ। ਆਹ ਦੇਖ ਲਓ, ਆਹ ਹੰਸੀ ਮਹਾਰਾਜ ਦਾ ਗੁਰੂ ਘਰ ਹੈਗਾ, ਜਿੱਥੇ ਛਬੀਲ ਲੱਗੀ ਵੀ ਹੈਗੀ। ਬਾਕੀ ਤੁਹਾਨੂੰ ਬਾਕੀ ਲੋਕਾਂ ਦਾ ਤਾਂ ਪਤਾ ਹੀ ਆ ਵੀ ਜਿਹੜੇ 10 ਰੁਪਏ ਦਾ ਪਾਣੀ ਦੀ ਬੋਤਲ ਵੀ ਨਹੀਂ ਦੇ ਸਕਦੇ, ਲੁੱਟਣ ਲੱਗ ਜਾਂਦੇ ਨੇ।